ਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਬਹੁਤ ਸਾਰੇ ਸਟੂਡੈਂਟ ਨੂੰ ਪ੍ਰੋਬਲਮ ਆ ਰਹੀ ਹੈ, ਜਿਵੇਂ ਕਿ PSTET 1 ਜਿਹੜਾ ਜਾਂ ਪੇਪਰ 2 ਹੈਗਾ ਹੈ ਨਾ, ਉਹਨਾਂ ਵਾਸਤੇ ਆਨਸਰ ਕੀਆਂ ਡਾਊਨਲੋਡ ਨਹੀਂ ਹੋ ਰਹੀਆਂ, OMR sheet download ਹੋ ਰਹੀਆਂ। ਪਰ ਜਿਨ੍ਹਾਂ ਦੀਆਂ OMR sheet ਵੀ ਡਾਊਨਲੋਡ ਨਹੀਂ ਹੋ ਰਹੀਆਂ, ਉਹਨਾਂ ਵਾਸਤੇ ਵੀ ਸਾਰਾ ਦੱਸਦੇ ਹਾਂ ਵੀ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਜਿਹੜਾ ਤੁਹਾਨੂੰ ਆਪਣਾ ਟੈਲੀਗਰਾਮ ਚੈਨਲ ਆ ਵੀ, ਠੀਕ ਹੈ। ਟੈਲੀਗਰਾਮ ਚੈਨਲ ਤੇ ਤੁਸੀਂ ਜਾਓਗੇ, ਇੱਥੇ ਤੁਹਾਨੂੰ ਅਫੀਸ਼ੀਅਲ ਵੈਬਸਾਈਟ ਦਾ ਡਾਇਰੈਕਟ ਲਿੰਕ ਮਿਲ ਜੂਗਾ। ਉਹ 'ਤੇ ਕਲਿੱਕ ਕਰੋਗੇ, ਆਪਣਾ ਨੰਬਰ ਭਰੋਗੇ, ਪਾਸਵਰਡ ਭਰ ਦੋਗੇ, ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਚਲੇ ਜਾਓਗੇ। ਉੱਥੇ OMR sheet download ਕਰਨ ਦੀ ਤੁਹਾਨੂੰ ਆਪਸ਼ਨ ਆ ਜਾਊਗੀ ਤੇ ਆਨਸਰ ਕੀਆਂ ਹਲੇ ਜਿਹੜੀਆਂ ਡਾਊਨਲੋਡ ਕਈ ਵਾਰੀ ਨਹੀਂ ਹੋ ਰਹੀਆਂ ਕਿਉਂਕਿ ਜ਼ਿਆਦਾ ਹੋ ਸਕਦਾ ਬਰਡਨ ਹੋਵੇ। ਪਰ ਤੁਸੀਂ ਜਿਹੜੇ ਮੈਥ ਵਾਲੇ ਹੋ, ਪੇਪਰ 2 ਜਿਹਦਾ ਮੈਥ ਦਾ ਹੋਇਆ, ਸਾਇੰਸ ਮੈਥ, ਉਹਨਾਂ ਦੇ ਚਾਰੇ ਸੈੱਟ ਦੀਆਂ ਆਨਸਰ ਕੀਆਂ ਆਸਾਨੀ ਨਾਲ ਤੁਸੀਂ ਬਿਨਾਂ ਵੈਬਸਾਈਟ ਤੋਂ, OMR sheet website ਤੇ ਜਾ ਕੇ ਡਾਊਨਲੋਡ ਹੋਊਗੀ, ਪਰ ਤੁਸੀਂ ਆਨਸਰ ਕੀਆਂ ਆਪਣੇ ਆਹ ਟੈਲੀਗਰਾਮ ਚੈਨਲ ਤੋਂ ਡਾਊਨਲੋਡ ਕਰ ਸਕਦੇ ਹੋ। ਟੈਲੀਗਰਾਮ ਚੈਨਲ ਦਾ ਨਾਮ ਹੈ MSW study ਤੇ ਇਸ ਟੈਲੀਗਰਾਮ ਚੈਨਲ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪਾ ਦਿੱਤਾ ਗਿਆ। ਡਿਸਕ੍ਰਿਪਸ਼ਨ 'ਚ ਜਾ ਕੇ ਤੁਸੀਂ ਕੀ ਕਰਨਾ, ਆਨਸਰ ਕੀਆਂ ਮੰਨ ਲਈ ਲਿੰਕ ਟੈਲੀਗਰਾਮ ਚੈਨਲ ਤੇ ਆ ਜਾਓਗੇ। ਜਾਂ ਫਿਰ ਤੁਸੀਂ ਇੱਕ ਦੂਸਰਾ ਤਰੀਕਾ ਇਹ ਆ ਵੀ ਜੇ ਤੁਹਾਨੂੰ ਡਿਸਕ੍ਰਿਪਸ਼ਨ ਨਹੀਂ ਲੱਭਦਾ ਤਾਂ ਤੁਸੀਂ ਕੀ ਕਰਨਾ ਵੀ ਇੱਥੇ ਨੰਬਰ ਹੋਊਗਾ ਆਪਣਾ 9878731752, ਇਹ ਨੰਬਰ ਹੋਊਗਾ। ਇਸ ਨੰਬਰ ਨੂੰ ਆਪਣੇ ਫੋਨ 'ਚ ਸੇਵ ਕਰ ਲਓ ਹਰਜੀਤ ਸਰ ਦੇ ਨਾਮ ਤੇ, ਜਾਂ ਤੁਸੀਂ ਕਰ ਲਓ ਵੀ MSW study institute ਦੇ ਨਾਂ ਤੇ ਤੁਸੀਂ ਸੇਵ ਕਰ ਲਓ। ਤੁਹਾਡੇ ਸਾਹਮਣੇ ਜਿਹੜਾ ਆਪਣਾ ਸਟੇਟਸ ਸ਼ੋ ਹੋ ਜਾਊਗਾ, ਆਪਣੇ ਸਟੇਟਸ ਦੇ ਉੱਪਰ ਤੁਹਾਨੂੰ ਵੈਬਸਾਈਟ ਦਾ ਅਫੀਸ਼ੀਅਲ ਲਿੰਕ ਵੀ ਮਿਲ ਜਾਊਗਾ ਤੇ ਆਪਣੇ ਸਟੇਟਸ ਦੇ ਵਿੱਚ ਤੁਹਾਨੂੰ ਜਿਹੜਾ ਟੈਲੀਗਰਾਮ ਦਾ ਲਿੰਕ ਵੀ ਮਿਲ ਜਾਊਗਾ। ਦੋਨੇ ਤਰੀਕੇ ਨਾਲ ਤੁਸੀਂ ਟੈਲੀਗਰਾਮ ਤੇ ਜਾ ਕੇ ਦੇਖੋ। ਹੁਣ ਮੈਂ ਟੈਲੀਗਰਾਮ ਖੋਲ੍ਹ ਕੇ ਦਿਖਾ ਰਿਹਾ ਤੁਹਾਨੂੰ ਵੀ ਟੈਲੀਗਰਾਮ ਚੈਨਲ ਖੋਲ੍ਹੋਗੇ ਤਾਂ ਦੇਖੋ ਆਲਰੇਡੀ ਇਦੋਂ ਪਹਿਲਾਂ ਜਿਹੜੀਆਂ ਪੇਪਰ 1 ਵਾਲਿਆਂ ਵਾਸਤੇ ਆਨਸਰ ਕੀਆਂ ਪਾ ਦਿੱਤੀਆਂ ਇੱਥੇ, ਠੀਕ ਹੈ। ਤਾਂ ਹੁਣ ਪੇਪਰ 2 ਜਿਨ੍ਹਾਂ ਦਾ ਮੈਥ ਇਕੱਲਾ, ਮੈਥ ਦੇ ਚਾਰੇ ਸੈੱਟਾਂ ਦੀਆਂ ਆਨਸਰ ਕੀਆਂ ਪਾ ਦਿੱਤੀਆਂ। ਦੇਖੋ, ਓਪਨ ਕਰੋ, ਇਦਾਂ PDF ਖੁੱਲ ਜੂਗਾ। ਦੇਖੋ, ਸੈੱਟ C ਇਦਾਂ ਆ ਗਿਆ ਹੈ ਨਾ, ਉਸ ਤੋਂ ਬਾਅਦ ਸੈੱਟ ਤੋਂ D ਆ ਗਿਆ ਹੈ ਨਾ, ਮੈਥਮੈਟਿਕ ਐਂਡ ਸਾਇੰਸ, ਉਸ ਤੋਂ ਬਾਅਦ ਸੈੱਟ B ਆ ਗਿਆ, ਠੀਕ ਹੈ, ਉਸ ਤੋਂ ਬਾਅਦ ਸੈੱਟ A ਆ ਗਿਆ। ਦੇਖੋ, ਸਾਰੇ ਸੈੱਟਾਂ ਦੀ ਪਾ ਦਿੱਤੀਆਂ। ਜਾ ਕੇ ਹੁਣੇ ਡਾਊਨਲੋਡ ਕਰੋ, ਆਪਣੇ ਟੈਲੀਗਰਾਮ ਚੈਨਲ ਤੇ ਜੁਆਇਨ ਕਰ ਲਓ। ਟੈਲੀਗਰਾਮ ਚੈਨਲ ਨੂੰ ਜੁਆਇਨ ਕਰਨ ਦੇ ਦੋ ਤਰੀਕੇ, ਜਾਂ ਤਾਂ WhatsApp, ਆਪਣਾ ਜਿਹੜਾ WhatsApp number ਤੁਹਾਨੂੰ ਦੱਸਿਆ ਉਹਨੂੰ ਸੇਵ ਕਰ ਲਓ, ਤੁਹਾਨੂੰ ਆਪਣੇ WhatsApp ਦਾ ਸਟੇਟਸ ਦਿਖੂਗਾ, ਸਟੇਟਸ ਤੇ ਜਾ ਕੇ ਤੁਹਾਨੂੰ ਲਿੰਕ ਦਿਖੂਗਾ ਟੈਲੀਗਰਾਮ ਦਾ ਵੀ ਤੇ ਅਫੀਸ਼ੀਅਲ ਵੈਬਸਾਈਟ ਦਾ। ਜਾਂ ਫਿਰ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਜਾਓ, ਉੱਥੇ ਤੁਹਾਨੂੰ ਦੋਨੇ ਲਿੰਕ ਮਿਲ ਜਾਣਗੇ, ਅਫੀਸ਼ੀਅਲ ਵੈਬਸਾਈਟ ਦਾ ਵੀ ਤੇ ਟੈਲੀਗਰਾਮ ਦਾ ਵੀ, ਠੀਕ ਹੈ। ਧੰਨਵਾਦ। ਵਧੀਆ ਲੱਗੀ ਜਾਣਕਾਰੀ ਤਾਂ ਲਾਈਕ ਸ਼ੇਅਰ ਕਰੋ।